ਸਾਡੇ ਸੰਚਿਤ ਕਰਮ, ਪਿਛਲੇ ਕਰਮ, ਪਿਛਲੇ ਜਨਮ ਮਤਲਬ ਅੱਜ ਤੋਂ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹੁਣ ਅੱਜ ਇੱਕ ਬੰਦਾ ਨਵਾਂ ਪਹਿਲੀ ਵਾਰੀ ਦੀਵਾਨ 'ਚ ਬੈਠਾ ਹੈ, ਮੰਨ ਲਓ ਕਦੇ ਐਦਾਂ ਸਾਹਮਣੇ ਦੀਵਾਨ ਨਹੀਂ ਸੁਣਿਆ, ਉਹ ਕਵੇ ਜੀ ਮੇਰਾ ਪਿਛਲਾ ਕਰਮ ਕਿਹੜਾ ਹੋਇਆ? ਕਦੇ ਨਾ ਕਦੇ ਕੋਈ ਕਲਿੱਪ ਸੁਣਿਆ ਹੋਣਾ, ਕਦੇ ਕੋਈ ਗੱਲ ਸੁਣੀ ਹੋਣੀ ਹੈ। ਉਦਣ ਫਿਰ ਮਨ ਚਾਹੁੰਦਾ ਕਦੇ ਨਾ ਕਦੇ ਮੌਕਾ ਬਣੇਗਾ ਤੇ ਜਾਵਾਂਗੇ ਤੇ ਸੁਣਾਂਗੇ ਤੇ ਬੈਠਾਂਗੇ। ਉਦਣ ਦਾ ਜਿਹੜਾ ਬੀਜ ਬੀਜਿਆ ਅੱਜ ਵੱਢ ਲਿਆ। ਤੇ ਕਈ ਅੱਜ ਦੀਵਾਨ ਚ ਆਏ ਐ, ਇਹਨਾਂ ਨੇ ਸੋਚਣਾ ਹੈ ਵੀ ਹੁਣ ਜਦੋਂ ਅੱਗੇ ਕਿਤੇ ਪ੍ਰੋਗਰਾਮ ਹੋਵੇਗਾ ਨਾ, ਆਪਾਂ ਹੁਣ ਅੱਜ ਬੈਠੇ ਬੈਠੇ ਸੋਚ ਲਓ ਵੀ ਕੱਲ ਦੇ ਦੀਵਾਨ 'ਚ ਜ਼ਰੂਰ ਬਹਿਣਾ ਹੈ, ਮਤਲਬ ਅੱਜ ਦਾ ਬੀਜਿਆ ਫਿਰ ਆਪਾਂ ਕੱਲ ਵੱਢਾਂਗੇ। ਕੱਲ ਨੂੰ ਫੈਸਲਾ ਕਰਿਓ ਵੀ ਆਪਾਂ ਅਗਲੇ ਮਹੀਨੇ ਫੇਰ ਆਵਾਂਗੇ, ਸਤਾਰਾਂ ਮਈ ਨੂੰ ਦੀਵਾਨ ਲੱਗਣਾ, ਸਤਾਰਾਂ ਮਈ ਦਾ ਅਗਲੇ ਮਹੀਨੇ ਦਾ, ਵੀ ਆਪਾਂ ਸਤਾਰਾਂ ਮਈ ਨੂੰ ਮਹੀਨੇ ਕੁ ਬਾਅਦ ਫੇਰ ਆਵਾਂਗੇ।
ਬਿਲਕੁਲ।
ਕੱਲ ਨੂੰ ਬੀਜ ਗਿਆ, ਸੋਚ ਲਿਆ, ਸਤਾਰਾਂ ਆ ਗਈ, ਉਹ ਫੇਰ ਸ਼ੁਰੂ ਹੋ ਗਿਆ। ਸੋ ਇਹ ਕੀ ਹੈ ਕਿ ਇੱਕ ਲੜੀ ਚੱਲਦੀ ਰਹਿੰਦੀ ਹੈ ਐਦਾਂ ਹੌਲੀ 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 ਅਸੀਂ ਸੋਚ ਲੈਂਦੇ ਹਾਂ, ਫਿਰ ਅੱਗੇ ਜਾ ਕੇ ਕਰਮ ਕਰਦੇ ਹਾਂ, ਫਿਰ ਫਿਰ ਅੱਗੇ ਭਾਗ ਬਣ ਜਾਂਦੇ ਨੇ। ਭਾਗ ਕੀ ਹੁੰਦੇ ਨੇ? ਵੇਖੋ, ਭਾਗ ਹੁੰਦੇ ਨੇ ਦਿਨ ਰਾਤ ਕਮਾਇੜੋ ਸੋ ਆਇਓ ਮੱਥੈ। ਜੋ ਦਿਨ ਰਾਤ ਅਸੀਂ ਕੰਮ ਕਰਦੇ ਹਾਂ ਸਾਡੇ ਮੱਥੇ ਤੇ ਭਾਗ ਬਣਦੇ ਨੇ।
ਧਿਆਨ ਨਾਲ ਸੁਣਿਓ ਜਰਾ।
ਚੰਗਾ ਕੰਮ ਕਰਦੇ ਹਾਂ, ਚੰਗੇ ਵਿਚਾਰ, ਚੰਗੇ ਭਾਗ ਬਣਦੇ ਨੇ। ਅੱਜ ਇੱਥੇ ਬੈਠੇ ਹਾਂ, ਚੰਗੀ ਸੋਚ ਬਣੇਗੀ। ਮਾੜੇ ਥਾਂ ਤੇ ਬੈਠੇ ਹੋਵਾਂਗੇ, ਮਾੜੇ ਭਾਗ ਬਣ ਜਾਣਗੇ। ਕਰਮ ਤੋਂ ਭਾਗ ਬਣਦੇ ਨੇ, ਭਾਗ ਤੋਂ ਫੇਰ ਕਰਮ ਬਣਦੇ ਨੇ, ਫਿਰ ਫਿਰ ਭਾਗ ਬਣਦੇ ਨੇ। ਜਿਵੇਂ ਬੀਜ ਤੋਂ ਦਰਖਤ ਬਣਦਾ, ਦਰਖਤ ਤੋਂ ਫਿਰ ਬੀਜ ਬਣਦਾ, ਬੀਜ ਤੋਂ ਫਿਰ ਦਰਖਤ ਬਣਦਾ, ਦਰਖਤ ਤੋਂ ਫਿਰ ਬੀਜ ਬਣ ਜਾਂਦਾ। ਇਦਾਂ ਹੀ ਭਾਗ ਤੋਂ ਕਰਮ ਬਣਦੇ ਨੇ, ਕਰਮ ਤੋਂ ਫਿਰ ਭਾਗ ਬਣਦੇ ਨੇ, ਇਦਾਂ ਹੀ ਚੱਲੀ ਜਾਂਦਾ। ਭਾਗ ਮਤਲਬ ਵਿਚਾਰ ਤੇਰੇ ਅੰਦਰ ਇੱਥੇ ਮੱਥੇ ਦੇ ਵਿੱਚ ਚੱਲਦਾ ਕੀ? ਮੱਥੇ ਦੇ ਭਾਗ ਮਤਲਬ ਮੱਥੇ ਦੇ ਅੰਦਰ ਚੱਲਣ ਵਾਲੇ ਵਿਚਾਰ।
ਵਿਚਾਰ।
ਹੋਰ ਇੱਥੇ ਲਿਖੇ ਨਹੀਂ ਹੋਏ ਇਦਾਂ ਵੀ ਕੋਈ ਹੋਰ ਭਾਸ਼ਾ 'ਚ, ਕਿਹੜੀ ਭਾਸ਼ਾ 'ਚ ਲਿਖੇ ਨੇ? ਮੱਥੇ ਤੇ ਭਾਗ ਮਤਲਬ ਹੁੰਦਾ ਹੈ ਤੇਰੀ ਖੋਪੜੀ ਵਿੱਚ ਚੱਲਣ ਵਾਲੇ, ਤੇਰੇ ਦਿਮਾਗ ਦੇ ਵਿੱਚ ਜੋ ਚੱਲਣ ਵਾਲੇ ਵਿਚਾਰ ਨੇ, ਥਾਟ ਨੇ ਜਿਹੜੇ। ਜੇ ਤੇਰੇ ਥਾਟ ਚੰਗੇ ਚੰਗੇ ਚੱਲ ਰਹੇ ਨੇ ਮਤਲਬ ਚੰਗੇ ਚੰਗੇ ਭਾਗ ਨੇ, ਤੇ ਜੇ ਥਾਟ ਨੈਗੇਟਿਵ ਚੱਲ ਰਹੇ ਨੇ ਤੇ ਮਤਲਬ ਮਾੜੇ ਮਾੜੇ ਭਾਗ ਨੇ। ਹੁਣ ਇੱਥੇ ਬੰਦੇ ਦੇ ਦਿਮਾਗ 'ਚ ਆ ਰਿਹਾ ਯਾਰ ਗੱਡੀ ਕਿਸੇ ਦੀ ਚਾਬੀ ਚੂਬੀ ਲਾ ਕੇ ਵੇਖੀਏ, ਜੇ ਲੱਗ ਜੇ ਉੱਥੋਂ ਨਿਕਲ ਜੇ ਲੈ ਜਾਈਏ, ਮਤਲਬ ਦਿਮਾਗ 'ਚ ਆ ਰਿਹਾ, ਮਤਲਬ ਬੰਦੇ ਦੇ ਭਾਗ ਮਾੜੇ ਸ਼ੁਰੂ ਹੋ ਗਏ, ਭਾਗ ਮਾੜੇ ਸ਼ੁਰੂ ਹੋ ਗਏ, ਸੋਚਣਾ ਸ਼ੁਰੂ ਹੋ ਗਿਆ, ਸੋਚ ਮਾੜੀ ਪੈਦਾ ਹੋ ਗਈ ਤੇ ਮਾੜੇ ਭਾਗ ਸ਼ੁਰੂ ਹੋ ਗਏ।
ਬਿਲਕੁਲ ਬਿਲਕੁਲ।
ਚੰਗੇ ਫੁਰਨੇ, ਚੰਗੇ ਖਿਆਲਾਤ, ਚੰਗੇ ਵਿਚਾਰ ਮਤਲਬ ਚੰਗੇ ਭਾਗ, ਮਾੜੇ ਵਿਚਾਰ ਮਤਲਬ ਮਾੜੇ ਭਾਗ।
ਤਾਂ ਹੀ ਕਹਿੰਦੇ ਸੋਚ ਚੰਗੀ ਰੱਖੋ।
ਫਿਰ ਜਿਹੜੇ ਸਾਡੇ ਅੰਦਰ ਪਹਿਲਾਂ ਵਿਚਾਰ ਆਉਂਦੇ ਆ, ਫਿਰ ਅਸੀਂ ਉਹਨੂੰ ਪ੍ਰੈਕਟੀਕਲ ਰੂਪ ਦਿੰਨੇ ਆ, ਉਦੋਂ ਫਿਰ ਉਹ ਕਰਮ ਬਣ ਜਾਂਦਾ। ਪਹਿਲਾਂ ਵਿਚਾਰ ਆਉਂਦਾ, ਫਿਰ ਉਹਨੂੰ ਪ੍ਰੈਕਟੀਕਲ ਕਰੀਦਾ।
ਹੁਣ ਕਈ ਕਹਿਣਗੇ ਵਿਚਾਰਾਂ ਦਾ ਵੀ ਫਲ ਮਿਲਦਾ। ਮੰਨ ਲਓ ਕਿਸੇ ਦੀ ਧੀ ਭੈਣ ਵੱਲ ਮਾੜੇ ਬਾਰੇ ਮਾੜਾ ਸੋਚਦਾ ਵੀ ਕਦੇ ਮੈਨੂੰ ਮੌਕਾ ਮਿਲੇ ਉਹਦੇ ਨਾਲ ਐਂ ਕਰਾਂ ਐਂ ਕਰਾਂ, ਸੋਚਦਾ ਤੇ ਕੀਤਾ ਤੇ ਹੈ ਨਹੀਂ, ਫਿਰ ਉਹਦਾ ਵੀ ਫਲ ਮਿਲਦਾ। ਪਰ ਜਿਹੜੇ ਫੁਰਨੇ ਨੇ ਨਾ, ਖਿਆਲ ਨੇ, ਉਹ ਮੈਲ ਹੈ ਜਿਹੜੀ, ਠੀਕ ਹੈ ਕਰਮ ਭਾਵੇਂ ਨਹੀਂ ਹੋਇਆ ਪਰ ਖਿਆਲਾਂ ਦੇ ਉੱਤੇ ਵੀ ਬੰਦੇ ਨੂੰ ਕਾਬੂ ਪਾ ਲੈਣਾ ਚਾਹੀਦਾ। ਮਾੜੇ ਵਿਚਾਰ ਖਿਆਲਾਤ ਵੀ ਜਿਹੜੇ ਹਨ ਉਹ ਵੀ ਕਿਤੇ ਨਾ ਕਿਤੇ ਬੀਜੇ ਜਾਣਗੇ। ਖਿਆਲ ਵੀ ਕਿਉਂ ਮਾੜਾ ਹੋਵੇ, ਫੁਰਨਾ ਵੀ ਮਾੜਾ ਕਿਉਂ ਹੋਵੇ? ਸਾਨੂੰ ਪਹਿਲਾਂ ਆਪਣੇ ਫੁਰਨੇ ਤੇ ਹੀ ਕੰਮ ਕਰਨਾ ਪੈਣਾ, ਵਿਚਾਰਾਂ ਤੇ ਹੀ ਕੰਮ ਕਰਨਾ ਪੈਣਾ। ਭਾਈ ਸਾਡੇ ਖਿਆਲਾਤ ਕਿੱਦਾਂ ਦੇ ਹਨ, ਸਾਡੇ ਵਿਚਾਰ ਕਿਵੇਂ ਦੇ ਹਨ, ਤੇ ਨਾਲ ਉਹ ਜਿਹੜੇ ਵਿਚਾਰ ਨੇ ਉਹਨਾਂ ਨੂੰ ਬਦਲਣ ਲਈ ਕੀ ਕੀਤਾ ਜਾ ਸਕਦਾ? ਰਿਪਲੇਸ ਕਰੋ।
ਬਿਲਕੁਲ।
ਇਹ ਕਿੰਨੀ ਵਾਰੀ ਪਿਛਲੇ ਦੀਵਾਨਾਂ 'ਚ ਗੱਲ ਕੀਤੀ ਹੈ, ਕਿਡਨੀ ਖਰਾਬ ਹੋਵੇ ਤੇ ਕਿਡਨੀ ਬਦਲਾ ਲਓ,
ਬਦਲਾ ਲਓ। ਬਿਲਕੁਲ।
ਲੀਵਰ ਖਰਾਬ ਹੋਵੇ ਬੋਲੋ ਲੀਵਰ
ਬਦਲਾ ਲਓ।
ਬੋਲੋ ਲੀਵਰ ਪ੍ਰਸ਼ਾਦਾ ਛਕ ਕੇ ਨਹੀਂ ਆਏ ਫਿਰ ਬੋਲੋ, ਸੰਗਦੇ ਕਿਉਂ ਹੈ?
ਬਦਲਾ ਲਓ।
ਲੀਵਰ ਖਰਾਬ ਹੋਵੇ ਤੇ ਲੀਵਰ, ਅੱਖ ਖਰਾਬ ਹੋਵੇ ਤੇ ਅੱਖ, ਖੂਨ ਖਰਾਬ ਹੋ ਗਏ ਤੇ ਖੂਨ ਬਲੱਡ ਚੜਾ ਲਓ।
ਬਦਲਾ ਲਓ। ਬਦਲਾ ਲਓ। ਬਦਲਾ ਲਓ।
ਤੇ ਜੇ ਤੇਰੇ ਵਿਚਾਰ ਮੈਲੇ ਨੇ ਤੇ ਫਿਰ ਵਿਚਾਰ ਬਦਲ ਲੈ, ਰਿਪਲੇਸ ਕਰ ਲੈ।
ਬਦਲਣੀ ਪੈਣੇ ਆ।
ਤੇ ਤੁਸੀਂ ਕਹੋਗੇ ਵੀ ਵਿਚਾਰ ਰਿਪਲੇਸ ਕਿਵੇਂ ਕੀਤੇ ਜਾਂਦੇ ਆ? ਵਿਚਾਰ ਰਿਪਲੇਸ ਕੀਤੇ ਜਾਂਦੇ ਐ। ਮਨ ਵੇਚੈ ਤੇਰੇ ਵਾਲਾ ਗੰਦਾ ਮੈਲਾ ਮਨ ਦੇ ਦੇ, ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ।
ਰਾਸ।
ਇਹ ਮਨ ਦੇ ਦੇ। ਤਜ ਅਭਿਮਾਨ ਲੇਹੋ ਮਨ ਮੋਲ, RAM ਨਾਮ ਹਿਰਦੇ ਮੈਂ ਤੋਲ। ਅਭਿਮਾਨ ਤਜ, ਹੰਕਾਰ ਛੱਡ, ਭੈੜੇ ਫੁਰਨੇ ਭੈੜੇ ਖਿਆਲਾਤ ਜਿਹੜੇ ਹੰਕਾਰ ਵਾਲੇ ਹਨ ਉਹਨਾਂ ਨੂੰ ਛੱਡ ਦੇ, ਈਗੋ ਈਗੋ ਵਾਲੇ ਖਿਆਲ ਛੱਡ ਦੇ ਤੇ ਆਪਣੇ ਅੰਦਰ ਧਾਰਨ ਕਰ ਲੈ। ਮਾੜੇ ਵਿਚਾਰ ਛੱਡ ਦੇ, ਚੰਗੇ ਵਿਚਾਰ ਲੈ ਆ, ਆਨੰਦ ਹੀ ਆਨੰਦ ਹੈ। ਵਿਚਾਰਾਂ ਨੇ ਦੁਖੀ ਕੀਤਾ ਪਿਆ ਸਾਡੇ 'ਚ। ਜਿਹੜੇ ਬੰਦੇ ਦੇ ਵਿਚਾਰ ਆਏ ਨੇ, ਧੰਨ ਸੱਚੇ ਪਾਤਸ਼ਾਹ, ਧੰਨ ਕਲਗੀਆਂ ਵਾਲੇ, ਧੰਨ ਗੁਰੂ ਗ੍ਰੰਥ ਸਾਹਿਬ, ਧੰਨ ਗੁਰੂ ਕੀਆਂ ਸੰਗਤਾਂ, ਮਨ ਵੇਖ ਵੇਖ ਕੇ ਖੁਸ਼ ਹੀ ਹੋਈ ਜਾਂਦਾ, ਖੁਸ਼ ਹੀ ਹੋਈ ਜਾਂਦਾ। ਉਹ ਇੱਥੇ ਆਨੰਦ 'ਚ ਬੈਠਾ। ਇੱਕ ਕਹੀ ਜਾਂਦਾ ਦੁਖੀ ਨੇ ਨਾ, ਕਿੰਨੀ ਭੀੜ ਆ ਯਾਰ, ਕਿਵੇਂ ਗੱਡੀ ਨਿਕਲੂਗੀ, ਰੋਟੀ ਇੰਨੇ ਬੰਦੇ ਕਿੱਥੇ ਛਕਣਗੇ, ਉੱਥੇ ਚਿੱਕੜ ਹੋਇਆ ਪਿਆ ਹੋਣਾ, ਉੱਥੇ ਹੁਮਸ ਹੋਈ ਪਈ ਹੋਣੀ ਹੈ, ਉੱਥੇ ਮੱਛਰ ਹੋਇਆ ਪਿਆ ਹੋਣਾ।
ਆਪਣੀ ਸੋਚ ਦੀ ਗੱਲ ਆ।
ਇੱਕ ਦੇ ਦਿਮਾਗ 'ਚ ਇਹੀ ਚੱਲੀ ਜਾਂਦਾ, ਯਾਰ ਕਮਰਾ ਮਿਲਣਾ ਹੀ ਕੋਈ ਨਹੀਂ, ਕਿੱਥੇ ਸੌਵਾਂਗੇ, ਕਿੱਥੇ ਨਹਾਵਾਂਗੇ, ਕਿੱਧਰ ਜਾਵਾਂਗੇ, ਕਿਵੇਂ ਇੰਨੇ ਭੀੜ ਵਿੱਚ ਬੰਦਾ ਫਸ ਹੀ ਨਾ ਜਾਵੇ ਕਿਤੇ ਜਾ ਕੇ। ਨੈਗੇਟਿਵ ਬੰਦਾ ਇਦਾਂ ਹੀ ਹੈ ਨਾ।
ਨੈਗੇਟਿਵ ਬੰਦੇ ਇਦਾਂ ਦੀਆਂ ਗੱਲਾਂ ਹੀ ਕਰਦੇ ਨੇ, ਪਰ ਇੱਕ ਪੋਜ਼ਿਟਿਵ ਬੰਦਾ ਉਹ ਕਹਿੰਦਾ ਵਾਹ ਮੇਰੇ ਕਲਗੀਆਂ ਵਾਲਿਆ, ਧੰਨ ਤੂੰ ਤੇ ਧੰਨ ਤੇਰੀ ਸਿੱਖੀ, ਧੰਨ ਤੇਰੀ ਸੰਗਤ, ਧੰਨ ਗੁਰੂ ਤੇ ਧੰਨ ਗੁਰੂ ਪਿਆਰੇ।
ਬਿਲਕੁਲ। ਸਿੱਖੀ। ਬਿਲਕੁਲ।
ਉਹ ਇਦਾਂ ਵੇਖਦਾ, ਉਹ ਵੇਖ ਵੇਖ ਖੁਸ਼ ਹੋਈ ਜਾਂਦਾ, ਮਗਰੋਂ ਲੈ ਓਏ ਨਹੀਂ ਰੋਟੀ ਮਿਲੇਗੀ, ਇਦਾਂ ਕਿਤੇ ਚੱਪਾ ਮਿਲ ਗਿਆ ਖਾ ਲਾਂਗੇ, ਨਹੀਂ ਤੇ ਨਾ ਸਹੀ।
ਵਾਹਿਗੁਰੂ।
ਖੁਸ਼ ਹੀ ਹੋਈ ਜਾਂਦਾ ਵੇਖ ਵੇਖ। ਕਿੰਨੇ ਬੰਦੇ ਅੰਮ੍ਰਿਤ ਛਕਣ ਨੂੰ ਮਨ ਬਣਾ ਰਹੇ ਹਨ, ਤਿਆਰੀਆਂ ਕਰ ਰਹੇ ਹਨ, ਕੋਈ ਨਸ਼ਾ ਛੱਡ ਰਿਹਾ ਯਾਰ, ਕੋਈ ਚੰਗੇ ਪਾਸੇ ਲੱਗਾ ਹੈ, ਉਹ ਪੱਬ ਕਲੱਬ ਵਿੱਚ ਜਾਂਦੇ ਨਾਲੇ ਪੈਸੇ ਲਾਉਂਦੇ। ਕਿੰਨਾ ਗੰਦਮੰਦ ਚੱਲਦਾ ਰਹਿੰਦਾ ਸ਼ਹਿਰਾਂ 'ਚ, ਵੇਖ ਲਓ ਬੁਰਾ ਹੀ ਹਾਲ ਹੈ। ਆ ਵਿਆਹ ਚੱਲਦੇ ਨੇ ਸਾਰੀ ਸਾਰੀ ਰਾਤ ਡੀਜੇ ਚੱਲੀ ਜਾਂਦਾ, ਕੰਨ ਪਾਈ ਨਹੀਂ ਸੁਣਦੀ ਹੁੰਦੀ ਜਦੋਂ ਮੰਨ ਲਓ ਚੱਲਦਾ ਹੁੰਦਾ। ਤੇ ਇੱਕ ਨੈਗੇਟਿਵ ਬੰਦਾ ਹੁੰਦਾ, ਇੱਕ ਪੋਜ਼ਿਟਿਵ ਬੰਦਾ ਹੁੰਦਾ, ਇੱਕ ਪਿਆਰ ਵਾਲਾ, ਇੱਕ ਨਫ਼ਰਤ ਭਰ ਕੇ ਬੈਠਾ, ਇੱਕ ਪਿਆਰ ਭਰ ਕੇ ਬੈਠਾ।
ਬੁਰੇ ਵਿਚਾਰਾਂ ਵਾਲਾ।
ਹੁਣ ਜਿਸ ਦੇ ਹਿਰਦੇ ਦੇ ਵਿੱਚ ਪਿਆਰ ਭਰਿਆ ਪਿਆ, ਪਿਆਰ ਹੀ ਪਿਆਰ ਹੈ, ਪਿਆਰ ਹੀ ਪਿਆਰ ਹੈ, ਉਹਨੇ ਹੋਰ ਤਰ੍ਹਾਂ ਸੋਚਣਾ ਹੈ। ਇੱਕ ਨਫ਼ਰਤ ਵਾਲੇ ਨੇ, ਵੈਰ ਰੱਖਣ ਵਾਲੇ ਨੇ, ਜੈਲਸ ਰੱਖਣ ਵਾਲੇ ਨੇ ਹੋਰ ਤਰ੍ਹਾਂ ਸੋਚਣਾ। ਬਸ ਇੱਥੇ ਹੀ ਬਦਲ ਜਾਂਦੀ ਸਾਰੀ ਖੇਡ, ਬਸ ਇੱਥੇ ਹੀ ਖੇਡ ਬਦਲ ਜਾਂਦੀ। ਤਾਂ ਕਰਕੇ ਖੁਸ਼ ਹੋਈਏ। ਤੇ ਨੈਗੇਟਿਵ ਬੰਦੇ ਬਾਕੀਆਂ ਨੂੰ ਵੀ ਨੈਗੇਟਿਵ ਕਰ ਦਿੰਦੇ।
ਬਿਲਕੁਲ ਸਹੀ ਗੱਲ ਆ।
ਡਾਕਟਰ ਕੋਲ ਗਈ ਇੱਕ ਬੀਬੀ, ਸੁਣਨਾ, ਉਹ ਬੀਬੀ ਡਿਪਰੈਸ਼ਨ ਵਿੱਚ ਸੀ ਤੇ ਡਾਕਟਰ ਕੋਲ ਗਈ। ਹੁੰਦੇ ਨੇ ਨਾ ਇਦਾਂ ਦੇ। ਉਹ ਡਾਕਟਰ ਕੋਲ ਗਈ ਤੇ ਉਹ ਕਹਿੰਦੀ ਜੀ ਮੈਂ, ਉਹ ਚੁੱਪ ਜੇ ਕਰਕੇ ਕਿੰਨਾ ਚਿਰ ਹੀ ਬੈਠੀ ਰਹੀ। ਡਾਕਟਰ ਕਹਿੰਦਾ ਬੀਬੀ ਹੁਣ ਕੀ ਸੋਚ ਰਹੀ ਸੀ, ਹੁਣ ਤੂੰ ਕੀ ਸੋਚ ਰਹੀ ਸੀ? ਕਹਿੰਦੀ ਡਾਕਟਰ ਸਾਹਿਬ ਤੁਸੀਂ ਨਾ ਹੀ ਪੁੱਛੋ ਵੀ ਮੈਂ ਕੀ ਸੋਚ ਰਹੀ ਸੀ।
ਬਿਲਕੁਲ।
ਕਹਿੰਦੇ ਨਹੀਂ ਡਾਕਟਰ ਸਾਹਿਬ ਕੁਛ ਤੇ ਦੱਸੋ ਵੀ ਬੀਬੀ ਜੀ ਤੁਸੀਂ ਕੁਛ ਤੇ ਦੱਸੋ। ਡਾਕਟਰ ਪੁੱਛਦਾ ਡਿਪਰੈਸ਼ਨ ਵਾਲਾ ਵੀ ਤੂੰ ਬੀਬੀ ਹੁਣ ਕੁਝ ਤੇ ਦੱਸ ਵੀ ਤੂੰ ਸੋਚ ਕੀ ਰਹੀ ਸੀ? ਕਹਿੰਦੀ ਮੈਂ ਸੋਚਦੀ ਸੀ ਮਰੀਜ਼ ਤੇ ਦੋ ਹੀ ਨੇ, ਇੱਕ ਮੈਂ ਆ ਇੱਕ ਹੋਰ ਹੈ। ਸਾਡੇ ਤੋਂ ਡਾਕਟਰ ਦੋ ਦੋ ਤਿੰਨ ਤਿੰਨ ਸੌ ਰੁਪਈਆ ਪੰਜ ਪੰਜ ਸੌ ਲੈ ਲਏਗਾ, ਰੁਪਈਆ ਹਜ਼ਾਰ ਹੈ, ਬੰਦੇ ਤਿੰਨ ਚਾਰ ਰੱਖੀ ਫਿਰਦਾ, ਬਿਜਲੀ ਦਾ ਬਿੱਲ ਹੀ ਬੜਾ ਆਉਂਦਾ ਹੋਣਾ ਤੈਨੂੰ, ਮਸ਼ੀਨਾਂ ਤੂੰ ਇੰਨੀਆਂ ਮਹਿੰਗੀਆਂ ਲਿਆਂਦੀਆਂ, ਪਹਿਲਾਂ ਤੂੰ ਪੱਚੀ ਤੀਹ ਸਾਲ ਪੜ੍ਹਾਈ ਕੀਤੀ ਹੋਣੀ ਹੈ, ਫਿਰ ਤੂੰ ਇੰਨੇ ਬੰਦੇ ਰੱਖੇ ਨੇ, ਥਾਂ ਬਹੁਤ ਵੱਡੀ ਹੈ, ਪਲਾਟ ਵੱਡਾ, ਖਰਚਾ ਜ਼ਿਆਦਾ ਕਰ ਲਿਆ, ਮਰੀਜ਼ ਦੋ ਹੀ ਆਉਂਦੇ ਨੇ, ਮੈਂ ਸੋਚਦੀ ਹਾਂ ਤੇਰਾ ਕੰਮ ਕਿਵੇਂ ਚੱਲਦਾ ਹੋਏਗਾ।
<laughs> ਦੂਜਿਆਂ ਦੀ ਟੈਨਸ਼ਨ।
ਮੈਂ ਉਦੋਂ ਦੀ ਬੈਠੀ ਹੀ ਸੋਚਦੀ ਵੀ ਤੇਰਾ ਵਿਚਾਰੇ ਤੇਰਾ ਕੰਮ ਕਿਵੇਂ ਚੱਲਦਾ ਹੋਏਗਾ। ਬੀਬੀ ਤੇ ਦਵਾਈ ਲੈ ਕੇ ਚੱਲ ਗਈ, ਕਹਿੰਦੇ ਡਾਕਟਰ ਉਦੋਂ ਦਾ ਡਿਪਰੈਸ਼ਨ 'ਚ ਫਿਰਦਾ।
ਆਹ।
ਵੀ ਮੈਂ ਤੇ ਗੱਲ ਸੋਚੀ ਕੋਈ ਨਹੀਂ ਸੀ ਵੀ ਮੇਰਾ ਕੰਮ ਉਹਦੇ ਆਰਾਮ ਨਾਲ ਹੀ ਖੁਸ਼ ਸੀ, ਉਹ ਤੇ ਖੁਸ਼ ਸੀ। ਡਿਪਰੈਸ਼ਨ ਵਾਲੇ ਨੇ ਡਾਕਟਰ ਡਿਪਰੈਸ਼ਨ 'ਚ ਕਰਤਾ ਬੀਬੀ ਨੇ। ਮੇਰੇ ਕੋਲ ਵੀ ਕਈ ਆਉਣਗੇ, ਭਾਈ ਸਾਹਿਬ ਫਿਰ ਇਹਦਾ ਤੇ ਬਿੱਲ ਹੀ ਬਹੁਤ ਆ ਜਾਂਦਾ ਹੋਣਾ। ਪਰਮੇਸ਼ਰ ਦੁਆਰਾ ਆ ਕੇ ਮੈਨੂੰ ਕਹਿਣਗੇ, ਇਹ ਤੇ ਫਿਰ ਬਿੱਲ ਹੀ ਬਹੁਤ ਆ ਜਾਂਦਾ ਹੋਣਾ, ਇਹ ਤੇ ਫਿਰ ਮਤਲਬ ਲੰਗਰ ਕਿੰਨਾ ਕੁ ਛਕੀ ਜਾਂਦਾ। ਅੱਠ ਦਸ ਹਜ਼ਾਰ ਬੰਦਾ, ਪੰਦਰਾਂ ਹਜ਼ਾਰ, ਅੱਜ ਤੇ ਪੰਦਰਾਂ ਹੋ ਗਿਆ ਹੋਣਾ ਸਵੇਰੇ, ਅੱਜ ਸਾਰਾ ਦਿਨ ਹੀ ਰਸ਼ ਇੰਨਾ ਜ਼ਿਆਦਾ ਸੀ, ਪੰਦਰਾਂ ਹਜ਼ਾਰ ਦਾ ਦਿਨੇ ਹੋਣਾ ਅੱਜ, ਹੁਣ ਵੇਖੋ ਕਿੰਨੀ ਸੰਗਤ। ਤੇ ਕਈ ਫਿਰ ਐ ਆ ਕੇ ਗੱਲ ਆਪਣਾ ਡਿਪਰੈਸ਼ਨ, ਆਪਣੀ ਟੈਨਸ਼ਨ ਦੂਜੇ ਬੰਦੇ ਦੇ ਉੱਤੇ ਲੋਡ ਕਰ ਦਿੰਦੇ,
ਲੋਡ ਕਰ ਦਿੰਦੇ, ਸਹੀ ਗੱਲ ਆ।
ਇੰਨੀ ਇਸ ਹਿਸਾਬ ਨਾਲ ਗੱਲ ਕਰਨਗੇ, ਚੰਗਾ ਭਲਾ ਬੰਦਾ ਬਿਮਾਰ ਹੋ ਜਾਂਦਾ, ਚੰਗਾ ਭਲਾ ਬੰਦਾ ਦੁਖੀ ਕਰ ਦਿੰਦੇ ਨੇ।
ਸਹੀ ਗੱਲ ਆ।
ਤੇ ਹੁਣ ਇੱਕ ਬੰਦਾ ਇਦਾਂ, ਉਹ ਕਹਿੰਦਾ ਵਾਹ ਬਈ ਵਾਹ, ਪਿਆਰ ਵਾਲੇ ਬੰਦਿਆਂ ਦਾ ਘਾਟਾ ਹੈ ਕਿਤੇ। ਕਿਵੇਂ ਗਰਮੀ ਦੇ ਵਿੱਚ ਕੋਈ ਕਿਤੋਂ ਤੁਰਿਆ, ਕੋਈ ਫਾਜ਼ਿਲਕਾ ਤੋਂ, ਕੋਈ ਫਿਰੋਜ਼ਪੁਰ ਤੋਂ, ਕੋਈ ਅੰਮ੍ਰਿਤਸਰ ਤੋਂ, ਕੋਈ ਦਿੱਲੀ ਤੋਂ ਚੱਲਿਆ, ਕਿਵੇਂ ਸਫ਼ਰ ਕਰ ਕਰਕੇ ਆਏ ਐ, ਕਿਵੇਂ ਬੈਠੇ ਐ, ਵਾਹ ਬਈ ਵਾਹ। ਇਹ ਪਿਆਰ ਹੈ। ਪਿਆਰ ਤੋਂ ਬਿਨਾਂ ਬੰਦਾ ਕਿੱਥੇ ਆਉਂਦਾ ਅੱਜ ਦੇ ਜ਼ਮਾਨੇ 'ਚ, ਕਿੱਥੇ ਹੈ ਟਾਈਮ।
ਨਹੀਂ ਨਹੀਂ ਆਉਂਦਾ।
ਤੇ ਨਾਲੇ ਕਿੰਨੇ ਨੌਜਵਾਨ ਨੇ ਵਿੱਚ ਵੇਖੋ, ਕਿੰਨੇ ਬੱਚੇ ਐ ਵੀ ਜਵਾਨੀ ਵੀ ਬੈਠੀ, ਨੌਜਵਾਨ ਬੱਚੇ ਅੱਜ ਕੱਲ੍ਹ ਦੇ ਫੋਨਾਂ ਦੇ ਵਿੱਚ ਬੜੇ ਐ, ਅਗਲਾ ਦੀਵਾਨ ਸੁਣ ਰਿਹਾ, ਸਤਸੰਗ ਸੁਣ ਰਿਹਾ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠਾ ਹੈ, ਚੰਗੀਆਂ ਵਿਚਾਰਾਂ ਹੁੰਦੀਆਂ, ਚੰਗੀਆਂ ਗੱਲਾਂ ਹੁੰਦੀਆਂ, ਦਿਮਾਗ 'ਚ ਕੁਝ ਚੰਗਾ ਚੰਗਾ ਪੈਂਦਾ ਹੈ। ਹੁਣ ਇੱਕ ਬੰਦਾ ਐਂ ਖੁਸ਼ ਹੋਈ ਜਾਂਦਾ ਵੀ ਵਾਹ ਬਈ ਵਾਹ, ਆਹ ਤੇ ਬੜਾ ਵਧੀਆ ਮਾਹੌਲ ਬਣਿਆ। ਸ਼ੁਕਰ ਹੈ ਅੱਜ ਦੇ ਸਮੇਂ ਵਿੱਚ ਸਾਨੂੰ ਕਦੇ ਇਦਾਂ ਦਾ ਕੁਝ ਵੇਖਣ ਨੂੰ ਮਿਲਦਾ ਹੈ, ਨਹੀਂ ਤੇ ਪੰਜ ਮਿੰਟ ਵੀ ਨਹੀਂ ਮਿਲਦਾ।
ਮਿਲਦਾ, ਸਹੀ ਗੱਲ ਆ। ਬਿਲਕੁਲ।
ਸਾਰੇ ਪਾਸੇ ਮਾਹੌਲ ਕਿੱਦਾਂ ਦਾ ਆਲੇ ਦੁਆਲੇ ਵੇਖੋ, ਜਿੱਥੇ ਬਹਿ ਜਾਓ ਨੈਗੇਟਿਵ ਗੱਲ, ਜਿੱਥੇ ਬਹਿ ਜਾਓ ਨੈਗੇਟਿਵ ਗੱਲ, ਜਿੱਥੇ ਬਹਿ ਜਾਓ ਨੈਗੇਟਿਵ ਗੱਲ।
ਬਹੁਤ ਖ਼ਰਾਬ ਆ। ਸਹੀ ਗੱਲ ਆ।
ਹੁਣ ਬਸ ਭਰਾਵੋ ਭੈਣੋ, ਫਰਕ ਬਸ ਇਹੀ ਹੈ, ਸੋਚ ਪੋਜ਼ਿਟਿਵ ਰੱਖਿਓ, ਆਪਣੇ ਆਪ ਨੂੰ ਕਾਇਮ ਰੱਖੋ, ਖੁਸ਼ ਹੋਵੋ। ਖੁਸ਼ ਹੋਏਗਾ ਖੁਸ਼ੀਆਂ ਵੰਡੇਗਾ। ਜੇ ਤੇਰੀ ਝੋਲੀ ਦੇ ਵਿੱਚ ਹੈ ਹੀ ਕੁਛ ਨਹੀਂ, ਵੰਡੇਗਾ ਸਵਾਹ।
ਬਿਲਕੁਲ।
ਤੇਰੀ ਜੇਬ 'ਚ ਕੁਛ ਨਹੀਂ, ਵੰਡੇਗਾ ਕੀ? ਜੇਬ ਦਾ ਛੱਡ ਦੇ ਮਸਲਾ, ਜੇਬ ਵਾਲਾ ਕਿੰਨਾ ਕੁ ਵੰਡ ਲੇਗਾ? ਕੋਈ ਕਰੋੜ ਵੰਡ ਲੇਗਾ, ਦੋ ਕਰੋੜ ਵੰਡ ਲੇਗਾ, ਦਸ ਕਰੋੜ ਵੰਡ ਲੇਗਾ, ਦੁਨੀਆ ਬਹੁਤ ਗਰੀਬ ਪਈ ਹੈ। ਜੇਬ ਵਾਲੀ ਤੇ ਕਿੰਨਾ ਕੁ ਵੰਡ ਲਓਗੇ? ਜੇਬ ਵਾਲਾ ਮਸਲਾ ਛੱਡ ਦਿਓ, ਦਾਣਿਆਂ ਵਾਲਾ ਮਸਲਾ ਛੱਡ ਦਿਓ, ਸਭ ਤੋਂ ਵੱਡੀ ਚੀਜ਼ ਹੈ ਤੂੰ ਖੁਸ਼ੀਆਂ ਵੰਡਿਆ ਕਰ।
ਬਿਲਕੁਲ।
ਪੋਜ਼ਿਟਿਵਿਟੀ ਤੇ ਜਿੰਨੀ ਓਨੀ ਹੋਰ ਆ ਜਾਏਗੀ। ਇਹ ਤੇ ਖੂਹ ਹੈ, ਖੂਹ ਚੋਂ ਜਿੰਨਾ ਪਾਣੀ ਕੱਢੋ ਓਨਾ ਪਾਣੀ ਹੋਰ ਆ ਜਾਂਦਾ ਹੈ। ਪੋਜ਼ਿਟਿਵਿਟੀ ਇਹ ਚੀਜ਼ ਹੈ, ਜਿੰਨੀ ਕੱਢੇਗਾ ਓਨੀ ਹੋਰ ਆ ਜਾਊ। ਤੂੰ ਦਸ ਵੀਹ ਬੰਦਿਆਂ ਨੂੰ ਕਾਇਮ ਕਰੀਂ, ਤੇਰੇ ਅੰਦਰੋਂ ਹੋਰ ਆ ਜਾਣਗੇ ਵਿਚਾਰ।
ਆ ਮੈਂ ਕਈ ਗੱਲਾਂ ਪੜ੍ਹਦਾ ਥੋੜਾ ਆ, ਕਿਤਾਬਾਂ 'ਚ ਥੋੜਾ ਲਿਖੀਆਂ ਹੁੰਦੀਆਂ, ਕਿਤੇ ਮੈਂ ਪੜ੍ਹੀਆਂ, ਉਹ ਸੋਚੀਆਂ ਵੇਖੀਆਂ ਤੇ ਬਣ ਜਾਂਦੀਆਂ।
ਬਣ ਜਾਂਦੀ, ਸਹੀ ਆ।
ਗੱਲ ਕਰਦੀ ਦੀ ਉਹਨਾਂ ਨੂੰ ਹੋਰ ਆ ਜਾਂਦੀ, ਇੱਕ ਗੱਲ ਖਤਮ ਹੁੰਦੀ ਉਹਨਾਂ ਨੂੰ ਹੋਰ ਆ ਜਾਂਦੀ।
ਹੂੰ।
ਕਿਉਂਕਿ ਕਰਨ ਲੱਗ ਗਏ ਤੁਸੀਂ, ਕਿਸੇ ਨੂੰ ਕਾਇਮ ਕਰਨ ਲੱਗ ਗਏ, ਤੁਹਾਨੂੰ ਔੜਨ ਲੱਗ ਜਾਂਦੀ। ਤੇ ਤੂੰ ਨੈਗੇਟਿਵ ਹੋ ਜਾ, ਤੈਨੂੰ ਨੈਗੇਟਿਵ ਹੀ ਔੜਨ ਲੱਗ ਜਾਂਦੀ। ਨੈਗੇਟਿਵਿਟੀ, ਨੈਗੇਟਿਵਿਟੀ, ਨੈਗੇਟਿਵ ਵਿਚਾਰ, ਨੈਗੇਟਿਵ ਵਿਚਾਰ, ਨੈਗੇਟਿਵ, ਮਰ ਗਏ ਜੀ, ਬੁਰਾ ਹੀ ਹਾਲ ਹੈ ਜੀ, ਬਾ ਫਿਰ ਬੁਰੇ ਹੀ ਬੁਰੇ ਵਿਚਾਰ ਆਉਂਦੇ ਨੇ।
ਹੂੰ।
ਤੇ ਜੇ ਚੰਗਾ ਸੋਚੇਗਾ ਫਿਰ ਚੰਗੇ ਚੰਗੇ ਆਉਣਗੇ।
ਚੰਗੇ ਚੰਗੇ ਆਉਣਗੇ।
ਫਿਰ ਵੰਡੀਏ ਕੀ? ਚੰਗੇ ਵਿਚਾਰ, ਖੁਸ਼ੀਆਂ ਵੰਡੋ, ਹਾਸੇ ਵੰਡੋ, ਲੋਕਾਂ ਵਿੱਚ ਵੰਡੋ।
ਚੰਗੇ ਵਿਚਾਰ।
ਅੱਜ ਹਾਸਿਆਂ ਦੀ ਲੋੜ ਹੈ,
ਅੱਜ ਹਾਸਿਆਂ ਦੀ ਲੋੜ ਹੈ, ਬਿਲਕੁਲ।
ਦਲਾਸਿਆਂ ਦੀ ਲੋੜ ਹੈ। ਇਦਾਂ ਹੀ ਸੀ ਕੁਛ ਹੈ। ਹਾਂ, ਰੱਬ ਕੋਲੋਂ ਡਰਿਆਂ ਨੂੰ ਦਲਾਸਿਆਂ ਦੀ ਲੋੜ ਹੈ,
ਹੂੰ ਹੂੰ।
ਪੁਜਾਰੀ ਕੋਲੋਂ ਡਰਿਆਂ ਨੂੰ ਦਲਾਸਿਆਂ ਦੀ ਲੋੜ ਹੈ।
ਦਿਲਾਸਿਆਂ ਦੀ ਲੋੜ ਹੈ, ਬਿਲਕੁਲ।
ਦੁਨੀਆ 'ਚ ਵੰਡੋ, ਅੱਜ ਹਾਸਿਆਂ ਦੀ ਲੋੜ ਹੈ। ਹਾਸੇ ਦੇ ਉੱਤੇ ਤੇ ਮੁੱਲ ਨਹੀਂ ਨਾ ਲੱਗਦਾ। ਬਾਹਰਲੇ ਕਈ ਵਾਰੀ ਗੋਰਿਆਂ ਨੂੰ ਵੇਖੀਏ, ਇਕੱਲਾ ਹੀ ਬੰਦਾ, ਇੱਕ ਪੰਜਾਹ ਬੰਦੇ ਬੈਠੇ, ਬੁਰਾ ਹਾਲ, ਦੁਖੀ ਦੁਖੀ, ਇਕੱਲਾ ਹੀ ਹੱਸਣ ਲੱਗ ਗਿਆ, ਹੱਸ ਪਿਆ, ਇਕੱਲਾ ਹੀ ਹੱਸੀ ਜਾਵੇ, ਜ਼ੋਰ ਜ਼ੋਰ ਨਾਲ ਹੱਸਿਆ, ਦੋ ਤਿੰਨ ਵੇਖ ਕੇ ਉਹਦੇ ਵੱਲ ਵੇਖ ਕੇ ਹੋਰ ਹੱਸ ਪਏ।
ਹੂੰ। ਹੂੰ। ਹੂੰ।
ਜਦੋਂ ਦੋ ਤਿੰਨ ਹੱਸ ਪਏ, ਫਿਰ ਦਸ ਹੱਸ ਪਏ, ਫਿਰ ਹੌਲੀ ਹੌਲੀ ਵੀਹ ਹੱਸ ਪਏ, ਫਿਰ ਤਾੜੀਆਂ ਮਾਰ ਮਾਰ ਕੇ ਹੱਸਦਿਆਂ ਨੂੰ ਵੇਖ ਕੇ ਹੱਸੀ ਜਾਣ।
ਫਿਰ ਸਾਰੇ ਹੱਸੀ ਜਾਣ।
ਤੁਸੀਂ ਵੇਖਿਆ ਕਈ ਵਾਰੀ ਪਾਰਕਾਂ ਦੇ ਵਿੱਚ ਕਿਵੇਂ ਹੱਸਦੇ ਹੁੰਦੇ ਆ? ਐਂ ਲੱਗਦਾ ਪਾਗਲ ਨੇ, ਪਰ ਹੱਸੀ ਜਾਂਦੇ ਆ। ਜਦੋਂ ਤੁਹਾਨੂੰ ਹਾਸਾ ਆਉਣ ਲੱਗ ਜਾਂਦਾ ਹੈ, ਫਿਰ ਸੈੱਲ ਕਾਪੀ ਕਰਦੇ ਆ।
ਹਾਂ।
ਸਾਡੇ ਜਿਹੜੇ ਬ੍ਰੇਨ ਦੇ ਸੈੱਲ ਨੇ ਕਾਪੀ ਕਰਨਗੇ, ਇਹ ਨਾ ਕਾਪੀ ਕਰਦੇ ਆ। ਜੇ ਦਸ ਬੰਦੇ ਹੱਸ ਪੈਣ, ਬਾਕੀਆਂ ਦੇ ਸੈੱਲ ਤੁਹਾਨੂੰ ਪਤਾ ਵੀ ਨਹੀਂ ਲੱਗਣਾ, ਆਪੇ ਹੀ ਹਾਸਾ ਨਿਕਲਣ ਲੱਗ ਜਾਂਦਾ।
ਹਾਂ।
ਤੇ ਜੇ ਦਸ ਬੰਦੇ ਰੋਣ ਲੱਗ ਜਾਣ, ਤੇਰਾ ਰੋਣਾ ਨਿਕਲਣ ਲੱਗ ਜਾਂਦਾ।
ਹੂੰ।
ਸੈੱਲ ਕਾਪੀ ਕਰਦੇ ਹੁੰਦੇ।
ਕਾਪੀ ਕਰਦੇ ਆ, ਦੇਖ ਲਓ।
ਦਸ ਬੰਦਿਆਂ ਨੂੰ ਹੱਸ ਪੈਣ, ਸਾਰੇ ਹੱਸ ਪੈਣਗੇ। ਦਸ ਰੋਣ ਲੱਗ ਜਾਣ ਇੱਥੇ ਸਟੇਜ ਤੇ, ਤੈਨੂੰ ਸੁਣ ਜੇ ਵੀ ਰੋ ਰਹੇ ਨੇ, ਤੂੰ ਰੋਣ ਲੱਗ ਜਾਏਗਾ। ਤੈਨੂੰ ਐਵੇਂ ਨਹੀਂ ਪਤਾ ਲੱਗਣਾ ਮੈਂ ਰੋ ਕਿਉਂ ਰਿਹਾ,
ਹਾਂ, ਇਹ ਤਾਂ ਹੁੰਦਾ ਆ, ਸਹੀ ਗੱਲ ਆ।
ਤੈਨੂੰ ਪਤਾ ਨਹੀਂ ਲੱਗਣਾ ਮੈਨੂੰ ਰੋਣਾ ਕਿਉਂ ਆ ਰਿਹਾ, ਪਰ ਤੈਨੂੰ ਚਾਰ ਪੰਜ ਬੰਦੇ ਦਸ ਬੰਦਿਆਂ ਨੂੰ ਰੋਂਦਿਆਂ ਨੂੰ ਵੇਖ ਕੇ ਤੇਰਾ ਰੋਣਾ ਨਿਕਲਣ ਲੱਗ ਜਾਂਦਾ।
ਹੂੰ।
ਤੇ ਦਸ ਬੰਦਿਆਂ ਨੂੰ ਹੱਸਣ ਲਾ ਦਿੰਦੇ ਆ, ਹਾਸਾ ਜੇ ਛਿੜ ਪਵੇ, ਕਈ ਵਾਰੀ ਹੁੰਦਾ ਨਹੀਂ ਹਾਸਾ ਛਿੜ ਪੈਂਦਾ, ਐ ਪਤਾ ਨਹੀਂ ਲੱਗਦਾ ਵੀ ਕਿਉਂ ਹੱਸ ਰਹੇ ਆ।
ਹਾਂ, ਹੁੰਦਾ।
ਤੇ ਕਈ ਬੰਦੇ ਨਾ ਟ੍ਰੇਨਾਂ ਦੇ ਵਿੱਚ ਰੋਂਦਿਆਂ 'ਚ ਐ ਦੁਖੀ ਦੁਖੀ ਲੋਕਾਂ 'ਚ ਇੱਕ ਹੱਸ ਪਏਗਾ, ਫਿਰ ਸਾਰੇ ਹੱਸ ਪੈਣਗੇ। ਕਹਿੰਦੇ ਹਾਸੇ ਵੰਡੋ, ਦੁੱਖ ਨਾ ਵੰਡੋ।
ਹਾਸੇ ਵੰਡੋ। ਤੇ ਕਲਗੀਆਂ ਵਾਲੇ ਪਾਤਸ਼ਾਹ ਨੇ ਹਾਸੇ ਹੀ ਤੇ ਵੰਡੇ ਨਾ।
ਬਿਲਕੁਲ ਸਹੀ ਗੱਲ ਹੈ ਜੀ।
ਆ ਜਾਤਾਂ, ਆ ਛੋਟੀਆਂ ਜਾਤਾਂ, ਬਰਾਦਰੀਆਂ ਕਹਿੰਦੇ ਆ ਜਾਓ ਇੱਧਰ। ਓਏ ਝੌਰ ਐ ਤੂੰ, ਲੋਕ ਝੌਰ ਕਹਿੰਦੇ ਐ, ਅੱਜ ਤੋਂ ਮੇਰਾ ਪਿਆਰਾ ਬਣ ਗਿਆ, ਲੈ ਆ ਜਾ ਅੱਖ ਛਾਕਾ ਮਰਦ। ਤੈਨੂੰ ਨਾਈ ਕਹਿੰਦੇ ਆ ਜਾ ਇੱਧਰ, ਚੱਲ ਤੂੰ ਆ ਜਾ, ਤੈਨੂੰ ਪਿਆਰਾ ਬਣਾਵਾਂ ਮੈਂ ਆਪਣਾ। ਇਹ ਹਾਸੇ ਹੀ ਵੰਡਣੇ ਹੋਏ, ਹੋਰ ਕੀ ਹੋਇਆ?
ਬਿਲਕੁਲ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ।
ਆ ਜਾ, ਤੈਨੂੰ ਕੰਡਿਆਂ ਤੇ ਸੌਂ ਕੇ ਵੀ ਆਪ। ਦਇਆ ਸਿੰਘ ਕਹਿੰਦਾ ਮਹਾਰਾਜ ਮੇਰੇ ਤੋਂ ਤੁਹਾਡਾ ਹਾਲ ਵੇਖਿਆ ਨਹੀਂ ਜਾਂਦਾ। ਕਲਗੀਆਂ ਵਾਲੇ ਕਹਿੰਦੇ ਨੇ ਮੈਨੂੰ ਨਜ਼ਾਰਾ ਹੀ ਅੱਜ ਆ ਰਿਹਾ।
ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ।
ਉੱਥੇ ਵੀ ਹਸਾਈ ਜਾਂਦੇ ਨੇ, ਉੱਥੇ ਵੀ ਹਸਾਈ ਜਾਂਦੇ ਨੇ। ਕਹਿੰਦੇ ਹੱਸੋ ਭਾਈ, ਕਾਹਦੇ ਲਈ ਰੋਣਾ, ਕਿਉਂ ਦੁਖੀ ਹੁੰਨੇ, ਕੱਢੋਗੇ ਕੀ, ਰੋ ਕੇ ਕਰ ਕੀ ਲੈਣਾ?